ਅੰਤਿਮ ਸੰਸਕਾਰ ਲਈ ਲਿਜਾ ਰਹੇ ਸੀ ਅਰਥੀ, ਪਰ ਔਰਤਾਂ ਅੱਗੇ ਅੱਗੇ ਲਗਾ ਰਹੀਆਂ ਸੀ ਆਪਣੀ ਸਾੜੀ ਨਾਲ ਝਾੜੂ। ਅਕਸਰ ਹੀ ਹਰ ਇੱਕ ਧਰਮ ਜਾਂ ਜਾਤ ਵਿੱਚ ਆਪਣੇ ਵੱਖੋ ਵੱਖਰੇ ਤਰ੍ਹਾਂ ਦੇ ਰਿਵਾਜ ਹੁੰਦੇ ਨੇ, ਪਰ ਹੁਣ ਇੱਕ ਵੱਖਰੀ ਹੀ ਤਰ੍ਹਾਂ ਦੇ ਰਿਵਾਜ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਅਰਥੀ ਨੂੰ ਸੰਸਕਾਰ ਲਈ ਸਿਵਿਆਂ ਵਿੱਚ ਲਿਜਾਇਆ ਜਾ ਰਿਹਾ ਏ, ਪਰ ਕੁਝ ਔਰਤਾਂ ਅਰਥੀ ਦੇ ਅੱਗੇ ਆਪਣੀ ਸਾੜੀ ਨਾਲ ਝਾੜੂ ਲਗਾ ਰਹੀਆਂ ਨੇ। ਦਰਅਸਲ ਜਦੋਂ ਵੀ ਕੋਈ ਸੌ ਸਾਲ ਦਾ ਹੋ ਕੇ ਜਾਂ ਆਪਣੀ ਪੂਰੀ ਉਮਰ ਭੋਗ ਕੇ ਮਰਦਾ ਹੈ, ਤਾਂ ਕੋਈ ਉਸ ਦੀ ਅਰਥੀ ਬੈਂਡ ਬਾਜਿਆਂ ਨਾਲ ਲਿਜਾਂਦਾ ਏ ਅਤੇ ਕੋਈ ਫੁੱਲਾਂ ਜਾਂ ਪੈਸਿਆਂ ਦੀ ਵਰਖਾ ਕਰਦਾ ਏ ਅਤੇ ਕੋਈ ਤਾਂ ਢੋਲ ਢਮੱਕੇ ਨਾਲ ਨੱਚਦਾ ਟੱਪਦਾ ਸਿਵਿਆਂ ਵੱਲ ਲੈ ਕੇ ਜਾਂਦਾ ਏ। ਪਰ ਇਹ ਵੀ ਇੱਕ ਰਿਵਾਜ ਹੈ ਜੋ ਕਿ ਇਸ ਵੀਡੀਓ ਵਿੱਚ ਦਿਖਾਈ ਦੇ ਰਿਹਾ ਏ। ਦਰਅਸਲ ਇਹ ਰਾਜਸਥਾਨ ਦਾ ਰਿਵਾਜ ਏ, ਜਿੱਥੇ ਕਿ ਜਦੋਂ ਕੋਈ ਸੌ ਸਾਲ ਦਾ ਹੋ ਕੇ ਜਾਂ ਆਪਣੀ ਪੂਰੀ ਉਮਰ ਭੋਗ ਕੇ ਮਰਦਾ ਹੈ, ਤਾਂ ਉਸ ਨੂੰ ਉਸ ਦੇ ਰਿਸ਼ਤੇਦਾਰ ਇਸ ਤਰ੍ਹਾਂ ਅੰਤਿਮ ਸੰਸਕਾਰ ਲਈ ਲਿਜਾਂਦੇ ਨੇ। ਸੋ ਰਿਵਾਜ ਚਾਹੇ ਕੋਈ ਵੀ ਹੋਵੇ, ਪਰ ਮਰ ਕੇ ਜਾਣਾ ਸਭ ਨੇ ਇੱਕੋ ਥਾਂ ਤੇ ਹੁੰਦਾ ਹੈ, ਸਾਰਿਆਂ ਦੀ ਆਖਰੀ ਮੰਜ਼ਿਲ ਇੱਕ ਹੀ ਹੁੰਦੀ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।